ਮੈਂ ਤੁਸ਼ਾਰ ਗੁਪਤਾ, ਮੇਰੇ ਫਾਦਰ ਸਾਹਿਬ ਸ਼੍ਰੀ ਰਕੇਸ਼ ਗੁਪਤਾ। ਆਪਾਂ ਪਠਾਨਕੋਟ 'ਚ ਨਵਾਂ ਸ਼ੋਰੂਮ ਓਪਨ ਕੀਤਾ ਹੈ ਰੇਮੰਡ ਸ਼ਾਪ ਦੇ ਨਾਂ ਤੋਂ। ਤੁਸੀਂ ਸਾਰਿਆਂ ਨੂੰ, ਮੇਰੇ ਭੈਣ ਭਰਾਵਾਂ, ਸਾਰੇ ਮੇਰੇ ਬਜ਼ੁਰਗਾਂ ਨੂੰ ਅਪੀਲ ਹੈ ਕਿ ਤੁਸੀਂ ਇੱਥੇ ਆਓ, ਇੱਕ ਵਾਰ ਸਾਡੀ ਇੱਥੇ ਵੈਰਾਈਟੀ ਦੇਖੋ, ਇੱਥੇ ਤੁਸੀਂ ਇੱਕ ਵਾਰ ਚੈੱਕ ਕਰੋ ਸਾਡੀ ਸਟਿਚਿੰਗ ਵੀ। ਤੁਸੀਂ ਆਓਗੇ, ਆਪਣਾ ਆਸ਼ੀਰਵਾਦ ਦਿਓਗੇ ਤੇ ਸਾਨੂੰ ਹੋਰ ਵਧੀਆ ਲੱਗੇਗਾ, ਸਾਡਾ ਉਤਸ਼ਾਹਿਤ ਮਿਲੇਗਾ ਸਾਨੂੰ। ਤੁਸੀਂ ਆਓ ਤੇ ਆਸ਼ੀਰਵਾਦ ਦਿਓ।
ਪਹਿਲੇ ਸ਼ੋਰੂਮ ਦੇ ਵਿੱਚ ਭਾਜੀ, ਉੱਥੇ ਪਹੁੰਚਣ ਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਸੀ, ਪਾਰਕਿੰਗ ਨਹੀਂ ਸੀ ਤੇ ਹੁਣ ਇਸ ਜਿਹੜੇ ਸ਼ੋਰੂਮ 'ਚ ਕੀ ਕੀ ਸਹੂਲਤਾਂ?
ਇਸੀ ਕਰਕੇ ਆਪਾਂ ਜਿਹੜੇ ਸਾਡੇ ਕਸਟਮਰ ਦੀ ਡਿਮਾਂਡ ਸੀ ਕਿ ਥੋੜ੍ਹਾ ਜਿਹਾ ਮੇਨ ਬਾਜ਼ਾਰ 'ਚ ਗੱਡੀ ਲੱਗਣ ਦੀ ਦਿੱਕਤ ਆਉਂਦੀ ਹੈ, ਤੁਸੀਂ ਇੱਕ ਸ਼ੋਰੂਮ ਆਪਣਾ ਬਾਹਰ ਖੋਲ੍ਹੋ। ਉਹਨਾਂ ਦੀ ਡਿਮਾਂਡ ਦੇ ਅਕੋਰਡਿੰਗ ਹੀ ਆਪਾਂ ਜਗ੍ਹਾ ਲੈ ਕੇ ਪੂਰਾ ਇਹ ਕੀਤਾ ਹੈ ਤੇ ਹੁਣ ਉਹਨਾਂ ਦਾ ਸਹਿਯੋਗ ਚਾਹੀਦਾ ਤਾਂ ਕਿ ਆਪਾਂ ਇਸ ਲੈਵਲ ਨੂੰ ਸੈਕਿੰਡ ਲੈਵਲ ਤੇ ਲੈ ਕੇ ਜਾਈਏ। ਸਾਡੀ ਮੇਨ ਬਾਜ਼ਾਰ 'ਚ ਵੀ ਗੁਪਤਾ ਟੇਲਰਸ ਦੇ ਨਾਂ ਤੋਂ ਰੇਮੰਡ ਦੇ ਸ਼ੋਰੂਮ ਤੋਂ ਉਹ ਵੀ ਕਰੰਟਲੀ ਚੱਲਦਾ ਰਹੇਗਾ ਤੇ ਨਾਲ ਇਹ ਵੀ ਚੱਲਦਾ ਰਹੇਗਾ। ਜਿਹੜੇ ਗੱਡੀਆਂ ਵਾਲੇ ਕਸਟਮਰ ਹੈ, ਉਹ ਇੱਧਰ ਆ ਕੇ ਆਪਣਾ ਉਹ ਕਰ ਸਕਦੇ ਆ ਤੇ ਜਿਹੜੇ ਲੋਕਲ ਬੰਦੇ ਆ, ਉੱਧਰ ਮੋਸਟ welcome ਹੈ, ਜਿੱਧਰ ਮਰਜ਼ੀ ਆਓ, ਤੁਹਾਡੇ ਦੋਨੋਂ ਸ਼ੋਰੂਮ ਓਪਨ ਹੈ।
ਭਾਜੀ, ਪੁੰਨ ਸਾਹਿਬ।
ਅੱਜ ਮੈਂ ਆਰ ਕੇ ਗੁਪਤਾ ਜੀ ਦੇ ਨਵੇਂ ਸ਼ੋਰੂਮ ਦੇ ਉੱਪਰ ਉਹਦੇ ਉਦਘਾਟਨ ਤੇ ਹਾਜ਼ਰ ਹੋਇਆ। ਮੈਂ ਦੱਸਣਾ ਚਾਹੁੰਦਾ ਕਿ ਮੈਂ ਬਹੁਤ ਪੁਰਾਣਾ ਇਸ ਪਰਿਵਾਰ ਨਾਲ ਜੁੜਿਆ ਹੋਇਆ ਹਾਂ, ਇਸ ਫਰਮ ਨਾਲ ਜੁੜਿਆ ਹੋਇਆ ਔਰ ਗੁਪਤਾ ਜੀ ਦੇ ਨਾਲ ਜੁੜਿਆ ਹੋਇਆ। ਪਰ ਮੈਂ ਸਮਝਦਾ ਕਿ ਇਹਨਾਂ ਨੇ ਬਾਹਰ ਸ਼ੋਰੂਮ ਬਣਾ ਕੇ ਸਾਡੇ ਵਰਗੇ ਲੋਕਾਂ ਦਾ ਬੜਾ ਫਾਇਦਾ ਕੀਤਾ, ਉਹਨਾਂ ਲੋਕਾਂ ਦਾ ਬੜਾ ਫਾਇਦਾ ਕੀਤਾ ਜਿਹੜੇ ਲੋਕ ਅੰਦਰ ਬਾਜ਼ਾਰ ਵਿੱਚ ਜਾਣ ਤੋਂ ਕਈ ਵਾਰੀ ਗੁਰੇਜ਼ ਕਰ ਜਾਂਦੇ ਸੀ। ਉਹਦੇ 'ਚ ਮੈਂ ਵੀ ਇੱਕ ਹਾਂ ਕਿ ਕਈ ਵਾਰੀ ਬਾਜ਼ਾਰ ਜਾਣ ਦੀ ਤੁਲਨਾ ਨੂੰ ਗੁਰੇਜ਼ ਕਰ ਜਾਣਾ ਵੀ ਚਲੋ ਬਾਅਦ 'ਚ ਮਿਲ ਲਾਂਗੇ। ਪਰ ਮੈਂ ਇਹ ਸਮਝਦਾ ਕਿ ਮੇਰਾ ਸ਼ਹਿਰ ਬਹੁਤ ਤਰੱਕੀ ਕਰ ਰਿਹਾ। ਅਗਰ ਪੱਤਰਕਾਰ ਮਿੱਤਰ ਮੇਰੇ ਦੇਖਣਗੇ ਕਿ ਇਸ ਰੋਡ ਦੇ ਉੱਪਰ ਮਮੂਨ ਤੱਕ ਹੁਣ ਕੋਈ ਜਗ੍ਹਾ ਨਹੀਂ ਹੈ ਜਿੱਥੇ ਕੋਈ ਅੱਛਾ ਸ਼ੋਰੂਮ ਨਹੀਂ, ਅੱਛਾ ਬ੍ਰਾਂਡ ਨਹੀਂ ਹੈ। ਤੇ ਉਸ ਦੀ ਕੜੀ ਵਿੱਚ ਗੁਪਤਾ ਜੀ ਨੇ ਵੀ ਇਹ ਚੰਗਾ ਇਨੀਸ਼ੀਏਟਿਵ ਲਿਆ ਹੈ ਕਿ ਅੱਜ ਉਹਨਾਂ ਨੇ ਇਹ ਆਪਣੇ ਸ਼ੋਰੂਮ ਨੂੰ ਮੇਨ ਰੋਡ ਤੇ ਲੈ ਆਂਦਾ। ਔਰ ਮੈਂ ਇਹ ਦੁਆ ਕਰਾਂਗਾ ਕਿ ਇਹ ਉਹਨਾਂ ਦਾ ਕੰਮ ਬਹੁਤ ਵਧੀਆ ਚੱਲੇ। ਇਹ ਕਹਿਣ ਦੀ ਲੋੜ ਨਹੀਂ ਹੈ ਕਿ ਗੁਪਤਾ ਟੇਲਰ ਪਠਾਨਕੋਟ 'ਚ ਇੱਕ ਨਾਂ ਹੈ ਔਰ ਇੱਕ ਚੰਗਾ ਨਾਂ ਹੈ। ਤੇ ਮੈਂ ਖੁਦ ਇਸ ਗੁਪਤਾ ਜੀ ਦੇ ਫਰਮ ਦਾ ਮੇਰਾ ਬੇਟਾ, ਮੈਂ, ਮੇਰਾ ਪਰਿਵਾਰ ਪੂਰਾ, ਸਾਡੇ ਜਿਹੜੇ ਕੱਪੜੇ ਆ ਉਹ ਇਹਨਾਂ ਕੋਲੋਂ ਹੀ ਬਣਦੇ। ਮੇਰੇ ਬੇਟੇ ਸ਼ਾਦੀ ਤੇ ਵੀ ਅਸੀਂ ਸਾਰੇ ਇਹਨਾਂ ਕੋਲੋਂ ਕੰਮ ਕਰਾਇਆ ਸੀ। ਮੈਂ ਇਹ ਗੱਲ ਅਪੀਲ ਕਰਾਂਗਾ ਸ਼ਹਿਰ ਵਾਸੀਆਂ ਨੂੰ ਕਿ ਜਿਹੜੇ ਲੋਕ ਨਹੀਂ ਇਹਨਾਂ ਕੋਲ ਆਏ, ਉਹ ਇੱਕ ਵਾਰੀ ਆ ਕੇ ਦੇਖੋ। ਬਹੁਤ ਪਿਆਰਾ ਪਰਿਵਾਰ, ਬਹੁਤ ਪਿਆਰਾ ਕੰਮ ਔਰ ਬਹੁਤ ਪਿਆਰੀ ਡੀਲਿੰਗ। ਧੰਨਵਾਦ।
ਅੱਜ ਪਠਾਨਕੋਟ ਵਾਸੀਆਂ ਲਈ ਬੜਾ ਖੁਸ਼ੀ ਦਾ ਦਿਨ ਹੈ। ਜਿਹੜੇ ਸ਼ੋਰੂਮ ਤੁਹਾਨੂੰ ਆਪਣਾ ਜਲੰਧਰ, ਲੁਧਿਆਣੇ ਆਪਣਾ ਬਣਦੇ ਸੀ ਰਾਇਮੰਡ ਦੇ, ਅੱਜ ਉਸ ਕੜੀ ਦੇ ਵਿੱਚ ਸਾਡੇ ਰਕੇਸ਼ ਗੁਪਤਾ ਜੀ ਔਰ ਤੁਸ਼ਾਰ ਗੁਪਤਾ ਜੀ ਨੇ, ਪਹਿਲਾਂ ਵੀ ਰਾਇਮੰਡ ਦਾ ਸ਼ੋਰੂਮ ਇਹਨਾਂ ਕੋਲ ਆ ਗਈ, ਪਰ ਅੱਜ ਅਲਟੀਮੇਟ ਜਿਹੜਾ ਸ਼ੋਰੂਮ, ਜਿਹੜਾ ਮੇਰਾ ਖਿਆਲ ਨਹੀਂ ਪਠਾਨਕੋਟ ਕੀ ਡਿਸਟ੍ਰਿਕਟ ਗੁਰਦਾਸਪੁਰ ਕਿਤੇ ਵੀ ਕਿਤੇ ਇੰਨਾ ਵਧੀਆ ਸ਼ੋਰੂਮ ਹੈਗਾ। ਮੈਂ ਸਾਰੇ ਹੀ ਆਪਣਾ ਪਠਾਨਕੋਟ ਵਾਸੀਆਂ ਨੂੰ ਔਰ ਜ਼ਿਲ੍ਹਾ ਵਾਸੀਆਂ ਨੂੰ ਇਹ ਅਪੀਲ ਕਰਨਾ, ਇਸ ਰਾਇਮੰਡ ਸ਼ੋਰੂਮ ਤੇ ਆਓ ਔਰ ਆਪਣੀਆਂ ਸੇਵਾਵਾਂ, ਵਧੀਆ ਕੱਪੜੇ ਦੀ ਜਿਹੜੀ ਰੇਂਜ ਆ ਰਾਇਮੰਡ ਦੀ, ਉਹ ਇੱਥੋਂ ਖਰੀਦੋ। ਮੈਂ ਰਕੇਸ਼ ਜੀ ਨੂੰ ਔਰ ਤੁਸ਼ਾਰ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕਰਕੇ ਇੰਨਾ ਵਧੀਆ ਸ਼ੋਰੂਮ ਬਣਾਇਆ। ਇਹ ਸਾਰੇ ਵਧਾਈ ਦੇ ਪਾਤਰ ਆ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਕਹਾਂਗੇ ਰਾਇਮੰਡ ਸ਼ੋਰੂਮ 'ਚ ਆ ਕੇ ਆਪਣੀ ਖਰੀਦਦਾਰੀ ਕਰੋ। ਜੈ ਹਿੰਦ, ਜੈ ਭਾਰਤ।
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਅੱਜ ਜਿਹੜਾ ਰਕੇਸ਼ ਗੁਪਤਾ ਜੀ ਨੇ ਰੇਮੰਡ ਦਾ ਸ਼ੋਰੂਮ ਖੋਲ੍ਹਿਆ ਹੈ ਔਰ ਉਹਨਾਂ ਦੇ ਬੇਟੇ ਤੁਸ਼ਾਰ ਗੁਪਤਾ ਦੇ ਨਾਲ ਹੈ, ਮੇਰੇ ਨਾਲ ਸਾਰੀ ਵਪਾਰ ਮੰਡਲ ਦੀ ਟੀਮ, ਮੇਰੇ ਸੀਨੀਅਰ ਚਾਚਾ ਜੀ ਭਾਰਤ ਮਹਾਜਨ ਜੀ, ਰਕੇਸ਼ ਮਹਾਜਨ ਜੀ ਔਰ ਉਹਨਾਂ ਦੇ ਨਾਲ ਭਾਟੀਆ ਜੀ, ਔਰ ਸਾਰਿਆਂ ਨੇ ਇੱਥੇ, ਪ੍ਰਿੰਸ ਜੀ, ਮੇਰੇ ਚੇਅਰਮੈਨ ਅਮਿਤ ਨਈਅਰ ਜੀ, ਸਾਰਿਆਂ ਨੇ ਇੱਥੇ ਅੱਜ ਸ਼ਿਰਕਤ ਕੀਤੀ ਹੈ ਔਰ ਹੁੰਮ ਹੁਮਾ ਕੇ ਪੁੱਜੇ ਹੈ ਕਿ ਜਿਹੜੀ ਹੈ ਬੜੇ ਦਿਨਾਂ ਤੋਂ ਇੱਕ ਡਿਮਾਂਡ ਸੀ ਕਿ ਪਠਾਨਕੋਟ ਦੇ ਵਿੱਚ ਰੇਮੰਡ ਦਾ ਸ਼ੋਰੂਮ ਖੁੱਲ੍ਹੇ। ਇਹ ਗੁਪਤਾ ਜੀ ਨੇ, ਉਹਨਾਂ ਦੇ ਬੇਟੇ ਜੀ ਨੇ ਇਹ ਸਾਰੇ ਪਠਾਨਕੋਟ ਵਾਸੀਆਂ ਦਾ ਸੁਪਨਾ ਜਿਹੜਾ ਪੂਰਾ ਕੀਤਾ ਵਾ ਔਰ ਇਹ ਬੜੇ ਵਧਾਈ ਦੇ ਪਾਤਰ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਆਪਣੇ ਵਪਾਰ ਮੰਡਲ ਵੱਲੋਂ ਔਰ ਆਪਣੇ ਵੱਲੋਂ ਮੁਬਾਰਕਬਾਦ ਦੇਣਾ ਹੈ। ਜਿਸ ਤਰ੍ਹਾਂ ਕਿ ਭਾਰਤੀ ਜੀ ਨੇ ਦੱਸਿਆ ਕਿ ਇਹ ਜਿਹੜਾ ਸ਼ੋਰੂਮ ਹੈ, ਇਹ ਡਿਸਟ੍ਰਿਕਟ ਗੁਰਦਾਸਪੁਰ ਤੱਕ ਵੀ ਨਹੀਂ ਹੈਗਾ। ਮੈਂ ਕਹਿੰਦਾ ਡਿਸਟ੍ਰਿਕਟ ਗੁਰਦਾਸਪੁਰ ਕੀ, ਬਟਾਲੇ ਤੱਕ ਵੀ ਨਹੀਂ ਇਹ ਹੈਗਾ। ਔਰ ਸਾਰੇ ਮੈਂ ਸ਼ਹਿਰ ਵਾਸੀਆਂ ਨੂੰ ਔਰ ਜਿੰਨੇ ਵੀ ਸਾਡੇ ਡਿਸਟ੍ਰਿਕਟ ਦੇ ਬੰਦਿਆਂ ਨੂੰ, ਸਾਰਿਆਂ ਨੂੰ ਮੈਂ ਅਪੀਲ ਕਰਨਾ ਕਿ ਵੱਧ ਤੋਂ ਵੱਧ ਇੱਥੇ ਆਉਣ ਔਰ ਇਹ ਰੇਮੰਡ ਦੇ ਸ਼ੋਰੂਮ ਦਾ ਲੁਤਫ ਉਠਾਉਣ, ਮਜ਼ਾ ਲੈਣ, ਕਿਉਂਕਿ ਰੇਮੰਡ ਦਾ ਸਾਰਾ ਬ੍ਰਾਂਡ ਲੋਕੀ ਜਾਣਦੇ ਆ। ਇਹ ਜਿਹੜਾ ਬੜਾ ਵੱਡਾ ਤੋਹਫਾ ਰਕੇਸ਼ ਗੁਪਤਾ ਜੀ ਨੇ ਪਠਾਨਕੋਟ ਨੂੰ ਦਿੱਤਾ ਰੇਮੰਡ ਦਾ ਸ਼ੋਰੂਮ ਖੋਲ੍ਹ ਕੇ, ਇਹ ਪੂਰੇ ਵਧਾਈ ਦੇ ਪਾਤਰ ਹੈ। ਮੈਂ ਇੱਕ ਵਾਰੀ ਫੇਰ ਰਕੇਸ਼ ਗੁਪਤਾ ਜੀ ਦਾ, ਤੁਸ਼ਾਰ ਜੀ ਦਾ, ਆਪਣੇ ਚਾਚਾ ਜੀ, ਸਾਰੇ ਵਪਾਰ ਮੰਡਲ ਜਿੰਨੇ ਵੀ ਇੱਥੇ ਹੁੰਮ ਹੁਮਾ ਕੇ ਪੁੱਜੇ ਆ, ਇਹਨਾਂ ਵੱਲੋਂ ਫੁੱਲੀ ਸਾਰਿਆਂ ਨੂੰ ਬਹੁਤ ਬਹੁਤ, ਇਹਨਾਂ ਨੂੰ ਵੀ ਬੜੀ ਵਧਾਈ ਹੈ ਔਰ ਵਪਾਰ ਮੰਡਲ ਨੂੰ ਵੀ ਬੜੀ ਵਧਾਈ ਦੇਣਾ ਕਿ ਸਾਰੇ ਵਪਾਰੀ ਇੱਥੇ ਵੱਧ ਤੋਂ ਵੱਧ ਆ ਕੇ ਆਪਣੇ ਜਿਹੜੇ ਵਿਵਾਹ ਦੇ ਸਾਰੇ ਜਿਹੜੇ ਇੱਥੇ ਸੂਟ ਬਣਨੇ ਆ, ਜਿਹੜੇ ਕੁਛ ਬਣਨੇ ਆ, ਔਰ ਬੜੇ ਅੱਛੇ ਰੇਟਾਂ ਨਾਲ ਉਹਨਾਂ ਨੇ ਲੋਕਾਂ ਨੂੰ ਪ੍ਰੋਵਾਈਡ ਕੀਤਾ ਹੋਇਆ, ਉਹ ਜਿਹੜੇ ਸਾਨੂੰ ਉਹਨਾਂ ਨੇ ਦੱਸਿਆ ਹੋਇਆ, ਔਰ ਇੱਥੇ ਹੁੰਮ ਹੁਮਾ ਕੇ ਪੁੱਜਣ। ਜੈ ਹਿੰਦ, ਜੈ ਭਾਰਤ।